ਲਓ ਜੀ, ਉਹੀ ਗੱਲ ਹੋ ਗਈ ਜਿਹਦਾ ਖਦਸ਼ਾ ਸੀ ਤੇ ਜਿਹਦਾ ਕਈ ਦਿਨਾਂ ਤੋਂ ਵੱਡਾ ਚਰਚਾ ਸੀ। ਭਗਵੰਤ ਮਾਨ ਨੂੰ ਅੱਜ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਭਗਵੰਤ ਮਾਨ ਦੀ ਥਾਂ ਤੇ ਅੱਜ ਨਵਾਂ ਬੰਦਾ ਲਾ ਦਿੱਤਾ ਗਿਆ, ਨਾਂ ਅਨਾਉਂਸ ਕਰ ਦਿੱਤਾ ਗਿਆ, ਐਲਾਨ ਹੋ ਗਿਆ, ਕਿਉਂਕਿ ਭਗਵੰਤ ਮਾਨ ਪਿਛਲੇ ਲੰਬੇ ਟਾਈਮ ਤੋਂ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਸੀ ਤੇ ਅੱਜ ਭਗਵੰਤ ਮਾਨ ਨੂੰ ਹਟਾ ਕੇ ਤੇ ਉਹਦੀ ਥਾਂ ਦੇ ਉੱਪਰ ਨਵੇਂ ਨਾਂ ਦਾ ਐਲਾਨ ਕਰ ਦਿੱਤਾ ਗਿਆ। ਪਿਛਲੇ ਟਾਈਮ ਤੋਂ ਕੇਜਰੀਵਾਲ ਦੀਆਂ ਤੇ ਭਗਵੰਤ ਮਾਨ ਦੀਆਂ ਦੂਰੀਆਂ ਦੀਆਂ, ਕੁੜੱਤਣ ਦੀਆਂ ਖਬਰਾਂ ਆਉਂਦੀਆਂ ਰਹੀਆਂ। ਆਪਾਂ ਵੀ ਆਪਣੇ Live Sach TV ਤੇ ਤੁਹਾਨੂੰ ਕਈ ਵਾਰ ਦੱਸਿਆ ਕਿ ਦੋ ਕੰਮ ਹੋਣਗੇ। ਇੱਕ, ਭਗਵੰਤ ਮਾਨ ਨੂੰ ਪੰਜਾਬ ਦੀ ਪ੍ਰਧਾਨਗੀ ਤੋਂ ਲਾਹਿਆ ਜਾਊਗਾ। ਦੂਜਾ, ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕੀਤਾ ਜਾਊਗਾ ਤੇ ਤੀਜਾ, ਜਾਂ ਫਿਰ ਭਗਵੰਤ ਮਾਨ ਦੀਆਂ ਮੁੱਖ ਮੰਤਰੀ ਦੀਆਂ ਤਾਕਤਾਂ ਖਤਮ ਕਰਕੇ ਉਹਨੂੰ ਨਾਂ ਦਾ ਮੁੱਖ ਮੰਤਰੀ ਰਹਿਣ ਦਿੱਤਾ ਜਾਊਗਾ। ਇਹਨਾਂ ਚੋਂ ਦੋ ਗੱਲਾਂ ਹੋ ਗਈਆਂ। ਅੱਜ ਭਗਵੰਤ ਮਾਨ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ ਔਰ ਉਹਦੀ ਥਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਅਮਨ ਅਰੋੜਾ, ਉਹਨਾਂ ਨੂੰ ਪ੍ਰਧਾਨ ਲਾ ਦਿੱਤਾ ਗਿਆ। ਅਮਨ ਅਰੋੜਾ ਦੇ ਨਾਂ ਦਾ ਐਲਾਨ ਮੀਡੀਆ ਦੇ ਵਿੱਚ ਆ ਚੁੱਕਾ ਹੈ ਔਰ ਉਸ ਤੋਂ ਬਾਅਦ ਜਿਹੜੇ ਭਗਵੰਤ ਮਾਨ ਦੇ ਨਾਲ ਕਾਰਜਕਾਰੀ ਪ੍ਰਧਾਨ ਸੀ ਪ੍ਰਿੰਸੀਪਲ ਬੁੱਧਰਾਮ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਦੇ ਉੱਪਰ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਸ਼ੈਰੀ ਕਲਸੀ ਨੂੰ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਗਿਆ। ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਵਾਗਡੋਰ ਜਿਹੜੀ ਹੈ, ਉਹ ਅਮਨ ਅਰੋੜਾ ਤੇ ਸ਼ੈਰੀ ਕਲਸੀ ਦੇ ਹੱਥਾਂ ਚਲੀ ਗਈ। ਇਹ ਦੋ ਚਿਹਰੇ ਮੁੱਖ ਰੂਪ ਚ ਪੰਜਾਬ 'ਚ ਹੋਣਗੇ, ਪਰ ਅਸਲੀ ਪਾਰਟੀ ਦੀ ਅਗਵਾਈ ਤੇ ਪਾਰਟੀ ਦੀ ਜਿਹੜੀ ਕਮਾਂਡ ਹੈ, ਉਹ ਸਿੱਧਾ ਕੇਜਰੀਵਾਲ ਦੇ ਹੱਥ 'ਚ ਹੈ ਔਰ ਕੇਜਰੀਵਾਲ ਦੇ ਨਾਲ ਉਹ ਚਾਹੇ ਸੰਦੀਪ ਪਾਠਕ ਹੈ, ਚਾਹੇ ਹੋਰ ਦਿੱਲੀ ਵਾਲੇ ਲੀਡਰ ਨੇ, ਉਹ ਸਿੱਧੇ ਰੂਪ 'ਚ ਸਾਰੀ ਕਮਾਂਡ ਜਿਹੜੀ ਉਹ ਸਾਂਭ ਰਹੇ ਨੇ। ਪਿਛਲੇ ਟਾਈਮ ਤੋਂ ਭਗਵੰਤ ਮਾਨ ਦੇ ਨਾਲ ਕੇਜਰੀਵਾਲ ਦੇ ਰਿਸ਼ਤੇ ਜਿਹੜੇ ਨੇ ਉਹ ਖਟਾਸ ਭਰੇ ਹੋਏ। ਜਦੋਂ ਕੇਜਰੀਵਾਲ ਜੇਲ੍ਹ 'ਚ ਸੀ, ਉਦੋਂ ਤੋਂ ਹੀ ਇਹ ਖਬਰਾਂ ਆਉਣ ਲੱਗ ਪਈਆਂ ਸੀਗੀਆਂ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਿਗੜ ਗਈ ਹੈ, ਕਿਉਂਕਿ ਕੇਜਰੀਵਾਲ ਦੇ ਕੋਲ ਭਗਵੰਤ ਮਾਨ ਦੇ ਖਿਲਾਫ ਕਈ ਸਾਰੇ ਐਮਐਲਏ ਆਪਣੀਆਂ ਸ਼ਿਕਾਇਤਾਂ ਲੈ ਕੇ ਗਏ ਨੇ, ਜਿਨ੍ਹਾਂ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਨਾਮ ਵੀ ਸ਼ਾਮਲ ਸੀ। ਜਦੋਂ ਕੁਲਤਾਰ ਸਿੰਘ ਸੰਧਵਾਂ ਸਤਾਈ ਅਠਾਈ ਐਮਐਲਏ ਨੂੰ ਲੈ ਕੇ ਤੇ ਕੇਜਰੀਵਾਲ ਨੂੰ ਮਿਲ ਕੇ ਆਏ। ਕੇਜਰੀਵਾਲ ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਸ ਤੋਂ ਬਾਅਦ ਲਗਾਤਾਰ ਭਗਵੰਤ ਮਾਨ ਦੇ ਨਾਲ ਇੱਕ ਕੁੜੱਤਣ, ਇੱਕ ਖਟਾਸ ਜਿਹੜੀ ਸਪਸ਼ਟ ਨਜ਼ਰ ਆਉਂਦੀ ਰਹੀ ਔਰ ਇਸੇ ਕਰਕੇ ਹੌਲੀ ਹੌਲੀ ਭਗਵੰਤ ਮਾਨ ਦੀਆਂ ਸ਼ਕਤੀਆਂ ਖਤਮ ਕੀਤੀਆਂ ਗਈਆਂ। ਭਗਵੰਤ ਮਾਨ ਦੇ ਨਾਲ ਲਾਏ ਹੋਏ ਜਿਹੜੇ ਭਗਵੰਤ ਮਾਨ ਦੇ ਖਾਸਮ ਖਾਸ ਬੰਦੇ ਸੀ, ਉਹ ਸਾਰੇ ਪਾਸੇ ਕੀਤੇ ਗਏ। ਭਗਵੰਤ ਮਾਨ ਦਾ ਓਐਸਡੀ ਓਂਕਾਰ ਸਿੰਘ ਨੂੰ ਹਟਾ ਦਿੱਤਾ ਗਿਆ। ਭਗਵੰਤ ਮਾਨ ਦਾ ਮੀਡੀਆ ਸਲਾਹਕਾਰ ਜਿਹੜਾ ਬਲਤੇਜ ਪੰਨੂ ਸੀ, ਉਹਨੂੰ ਹਟਾ ਦਿੱਤਾ ਗਿਆ ਔਰ ਕਾਫੀ ਸਾਰੇ ਭਗਵੰਤ ਮਾਨ ਦੇ ਖਾਸਮ ਖਾਸ ਪਾਸੇ ਕਰਕੇ ਉਹਨਾਂ ਦੀ ਥਾਂ ਦੇ ਉੱਪਰ ਕੇਜਰੀਵਾਲ ਹੋਰਾਂ ਨੇ, ਦਿੱਲੀ ਵਾਲਿਆਂ ਨੇ ਆਪਣੇ ਬੰਦੇ ਜਿਹੜੇ ਆ ਉਹ ਨਿਯੁਕਤ ਕੀਤੇ, ਜਿਨ੍ਹਾਂ ਦੇ ਵਿੱਚ ਅਰਵਿੰਦ ਮੋਦੀ ਹੈ, ਜਿਨ੍ਹਾਂ ਦੇ ਵਿੱਚ ਜਿਹੜਾ ਜਿਹਦਾ ਰੌਲਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ, ਜਿਹੜਾ ਕੇਜਰੀਵਾਲ ਦਾ ਸਲਾਹਕਾਰ ਸੀਗਾ ਵਿਭਵ, ਉਹ ਉਹ ਹੈ, ਜਾਂ ਜਿਹੜਾ ਜੇਮਜ਼ ਸਮਾਸਦੀਨ ਹੈ, ਉਹ ਸਾਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਨਾਲ ਲਾਏ ਗਏ। ਔਰ ਅੱਜ ਜਦੋਂ ਭਗਵੰਤ ਮਾਨ ਨੂੰ ਅਹੁਦੇ ਤੋਂ ਪਾਸੇ ਕੀਤਾ ਗਿਆ, ਤਾਂ ਇਸ ਤੋਂ ਪਹਿਲਾਂ ਭਗਵੰਤ ਮਾਨ ਨੇ ਅੱਜ ਤੋਂ ਦਸ ਕੁ ਦਿਨ ਪਹਿਲਾਂ ਆਪ ਹੀ ਕਹਿ ਦਿੱਤਾ ਸੀ ਕਿ ਮੈਂ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਹੋਣਾ ਚਾਹੁੰਦਾ, ਮੇਰੀ ਥਾਂ ਤੇ ਹੋਰ ਬੰਦਾ ਪ੍ਰਧਾਨ ਲਾ ਦਿਓ। ਪਰ ਉਦੋਂ ਵੀ ਇਹ ਚਰਚਾ ਉੱਠੀ ਸੀ ਕਿ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਭਗਵੰਤ ਮਾਨ ਇਹ ਮਾਰੀ ਦਿਆ ਕਹਿ ਰਿਹਾ, ਕਿਉਂਕਿ ਕੇਜਰੀਵਾਲ ਹੋਰਾਂ ਨੇ, ਦਿੱਲੀ ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਤੈਨੂੰ ਹਟਾ ਕੇ ਹੋਰ ਬੰਦੇ ਨੂੰ ਪੰਜਾਬ ਦੀ ਅਗਵਾਈ ਦੇਣੀ ਹੈ। ਤਾਂ ਫਿਰ ਇਸ ਕਰਕੇ ਭਗਵੰਤ ਮਾਨ ਨੂੰ ਪਤਾ ਸੀ ਜੇ ਇਹ ਮੈਨੂੰ ਆਪਣੇ ਆਪ ਹਟਾਉਣਗੇ ਤਾਂ ਫਿਰ ਇੱਜ਼ਤ ਨਹੀਂ ਰਹੇਗੀ, ਫਿਰ ਬੇਇੱਜ਼ਤੀ ਹੋਏਗੀ। ਇਸ ਕਰਕੇ ਭਗਵੰਤ ਮਾਨ ਨੇ ਆਪ ਹੀ ਆਪਣੀ ਇੱਜ਼ਤ ਰੱਖਣ ਲਈ ਇਹ ਐਲਾਨ ਕਰ ਦਿੱਤਾ ਸੀ ਕਿ ਮੈਂ ਇਹ ਅਹੁਦਾ ਛੱਡਣਾ ਚਾਹੁੰਦਾ, ਜਦੋਂ ਕਿ ਭਗਵੰਤ ਮਾਨ ਅਹੁਦੇ ਛੱਡਣ ਵਾਲਾ ਨਹੀਂ ਹੈ। ਦੂਜੇ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਦੇ ਅਹੁਦੇ ਦੇ ਉੱਪਰ ਪੂਰੀ ਤਰ੍ਹਾਂ ਚਿੰਬੜ ਕੇ ਰਹਿਣਾ ਚਾਹੁੰਦਾ ਹੈ। ਪਿਛਲੇ ਦਿਨੀ ਇਹ ਚਰਚਾ ਆਈ ਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਇਹ ਕਹਿ ਦਿੱਤਾ ਸੀ ਕਿ ਤੁਸੀਂ ਸੀਐਮ ਦਾ, ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ, ਮੈਂ ਵੀ ਦਿੱਲੀ ਦਾ ਛੱਡ ਦਿੱਤਾ ਹੈ। ਪਰ ਭਗਵੰਤ ਮਾਨ ਨੇ ਅਹੁਦਾ ਛੱਡਣ ਤੋਂ ਨਾ ਕਰ ਦਿੱਤੀ ਸੀ। ਹੁਣ ਇਹ ਚਰਚਾ ਜਿਹੜੀ ਆ ਮੀਡੀਆ ਦੇ ਵਿੱਚ ਭਖੀ ਰਹੀ ਆ ਤੇ ਇਹਦੇ ਜਿਹੜੇ ਲੱਛਣ ਨੇ, ਪ੍ਰਮਾਣ ਨੇ, ਉਹ ਕਈ ਗੱਲਾਂ ਦੇ ਨਾਲ ਸਾਹਮਣੇ ਆਉਂਦੇ ਵੀ ਨੇ। ਜਦੋਂ ਭਗਵੰਤ ਮਾਨ ਬਿਮਾਰ ਹੋਇਆ ਪਿਛਲੇ ਦਿਨੀ, ਤਾਂ ਉਹ ਪਹਿਲਾਂ ਦਿੱਲੀ ਤੇ ਫਿਰ ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਦਾਖਲ ਰਿਹਾ। ਉੱਥੇ ਵੱਡੇ ਲੀਡਰ ਭਗਵੰਤ ਮਾਨ ਦਾ ਪਤਾ ਲੈਣ ਨਹੀਂ ਗਏ। ਅੰਤ ਨੂੰ ਸੰਦੀਪ ਪਾਠਕ ਗਏ, ਉਦੋਂ ਵੀ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੁਝ ਚਰਚਾ ਹੋਣ ਦੀਆਂ ਕਨਸੂਆਂ ਆਈਆਂ, ਜਿਨ੍ਹਾਂ ਦੇ ਨਾਲ ਮੀਡੀਆ ਦੇ ਵਿੱਚ ਸਿਆਸੀ ਮਾਹੌਲ ਭਖਿਆ ਰਿਹਾ। ਉਸ ਤੋਂ ਬਾਅਦ ਹੁਣ ਇੱਕ ਆਮ ਆਦਮੀ ਪਾਰਟੀ ਦੀ ਹੀ ਜਿਹੜੀ ਇੱਕ ਬੜੀ ਤੇਜ਼ ਤਰਾਰ ਤੇ ਸੋਹਣੀ ਸੁਨੱਖੀ ਕੁੜੀ ਹੈ, ਜਿਹੜੀ ਔਰਤ ਨੇਤਾ ਹੈ ਆਮ ਆਦਮੀ ਪਾਰਟੀ ਦੀ, ਉਹਨੇ ਬਹੁਤ ਵੱਡੇ ਦੋਸ਼ ਦੋ ਦਿਨ ਪਹਿਲਾਂ ਕੇਜਰੀਵਾਲ ਤੇ ਭਗਵੰਤ ਮਾਨ ਦੋਵਾਂ ਦੇ ਉੱਪਰ ਲਾਏ ਨੇ ਔਰ ਉਹਦੇ ਦੋਸ਼ ਜਿਹੜੇ ਨੇ ਉਹ ਗੈਰ ਗੰਭੀਰ ਨੇ। ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੁਣ ਗੁੰਡਿਆਂ ਦੀ ਪੁਸ਼ਤ ਪਨਾਹੀ ਹੋ ਗਈ ਹੈ। ਉਹ ਕੌਣ ਹੈ? ਉਹਦਾ ਨਾਂ ਹੈ ਸਵਾਤੀ ਮਾਲੀਵਾਲ। ਸਵਾਤੀ ਮਾਲੀਵਾਲ ਜਿਹੜੀ ਦਿੱਲੀ ਦੀ ਮਹਿਲਾ ਕਮਿਸ਼ਨ ਦੀ ਚੇਅਰ ਚੇਅਰਮੈਨ ਵੀ ਰਹੀ ਹੈ। ਔਰ ਉਹਨੇ ਇਹ ਗੱਲਾਂ ਕਿਉਂ ਕਹੀਆਂ? ਇਸ ਕਰਕੇ ਕਿਉਂਕਿ ਜਿਹੜੇ ਵਿਭਵ ਨੂੰ ਭਗਵੰਤ ਮਾਨ ਦਾ ਸਲਾਹਕਾਰ ਲਾਇਆ ਗਿਆ ਹੈ, ਉਹ ਪਹਿਲਾਂ ਕੇਜਰੀਵਾਲ ਦਾ ਸਲਾਹਕਾਰ ਸੀ ਜਦੋਂ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਸੀ। ਤਾਂ ਉਸੇ ਵਿਭਵ ਕੁਮਾਰ ਨੇ ਦੇ ਉੱਪਰ ਸਵਾਤੀ ਮਾਲੀਵਾਲ ਨੇ ਇਹ ਦੋਸ਼ ਲਾਏ ਸੀਗੇ। ਉਹ ਕਹਿੰਦੀ ਕਿ ਮੈਨੂੰ ਇਹਨੇ ਥੱਪੜ ਮਾਰੇ ਨੇ, ਮੈਨੂੰ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਮੈਨੂੰ ਇਹਨੇ ਮੰਦਾ ਚੰਗਾ ਬੋਲਿਆ, ਔਰ ਫਿਰ ਉਹਦੇ ਖਿਲਾਫ ਉਹਨੇ ਸ਼ਿਕਾਇਤ ਵੀ ਪੁਲਿਸ ਨੂੰ ਕੀਤੀ ਸੀ ਤੇ ਉਹ ਵਿਭਵ ਕੁਮਾਰ ਜਿਹੜਾ ਉਹ ਜੇਲ੍ਹ ਦੇ ਵਿੱਚ ਵੀ ਉਹਦੀ ਸ਼ਿਕਾਇਤ ਦੇ ਕਾਰਨ ਰਿਹਾ। ਪਰ ਜਦੋਂ ਉਹ ਜੇਲ੍ਹ ਚੋਂ ਬਾਹਰ ਆਇਆ, ਉਦੋਂ ਦੀ ਸਵਾਤੀ ਮਾਲੀਵਾਲ ਕਹਿ ਰਹੀ ਹੈ ਕਿ ਔਰਤਾਂ ਦੇ ਨਾਲ ਬਦਤਮੀਜ਼ੀ ਕਰਨ ਵਾਲੇ ਉਸ ਵਿਅਕਤੀ ਨੂੰ ਕੇਜਰੀਵਾਲ ਪਨਾਹ ਦੇ ਰਿਹਾ।
ਕੱਲ੍ਹ ਉਸਨੇ ਸਵਾਤੀ ਮਾਲੀਵਾਲ ਨੇ ਸਿੱਧੇ ਕੇਜਰੀਵਾਲ ਤੇ ਸਵਾਲ ਉਠਾਏ। ਉਹ ਕਹਿੰਦੀ ਕੇਜਰੀਵਾਲ ਜਿਹੜਾ ਉਹ ਇੱਕ ਗੁੰਡੇ ਬੰਦੇ ਦਾ ਸਾਥ ਦੇ ਰਿਹਾ, ਐਦਾਂ ਹੀ ਉਹਨੇ ਲਿਖਿਆ, ਗੁੰਡਾ ਕਿਹਾ। ਔਰ ਦੂਜੇ ਪਾਸੇ ਉਹ ਕਹਿੰਦੀ ਕਿ ਉਹਨੂੰ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਲਾ ਦਿੱਤਾ ਗਿਆ ਤੇ ਹੁਣ ਜਿਹੜੇ ਪੰਜਾਬ ਦੇ ਪੁਲਿਸ ਮੁਖੀ ਨੇ, ਪੰਜਾਬ ਦੇ ਮੁੱਖ ਸਕੱਤਰ ਨੇ, ਉਹ ਭਗਵੰਤ ਮਾਨ ਦੀ ਥਾਂ ਤੇ ਵਿਭਵ ਕੁਮਾਰ ਨੂੰ ਰਿਪੋਰਟ ਕਰਨਗੇ, ਜਿਹੜਾ ਕਿ ਇੱਕ ਗੁੰਡਾ ਸੋਚ ਵਾਲਾ ਵਿਅਕਤੀ ਹੈ। ਔਰ ਉਹਨੇ ਇਹ ਵੀ ਕਿਹਾ, ਕਹਿੰਦੀ ਹੁਣ ਪੰਜਾਬ ਦੇ ਵਿੱਚ ਗੁੰਡਿਆਂ ਨੂੰ ਤਨਖਾਹ ਦਿੱਤੀ ਜਾਊਗੀ ਤੇ ਜਿਹੜੇ ਪੰਜਾਬ ਦੀ ਜਵਾਨੀ ਹੈ ਉਹ ਬੇਰੁਜ਼ਗਾਰ ਹੈ ਔਰ ਉਹ ਬਾਹਰ ਨੂੰ ਭੱਜਣ ਲਈ ਮਜਬੂਰ ਹੋ ਰਹੀ ਹੈ। ਜਿਹੜੀ ਸਵਾਤੀ ਮਾਲੀਵਾਲ ਨੇ ਇਹ ਗੱਲ ਆਖੀ ਹੈ, ਇਹਦੇ ਉੱਪਰ ਵੱਡੀ ਚਰਚਾ ਭਖੀ। ਆਮ ਆਦਮੀ ਪਾਰਟੀ ਦਾ ਹੁਣ ਤੱਕ ਇਹਦੇ ਉੱਪਰ ਕੋਈ ਵੀ ਤਿੱਖਾ ਬਿਆਨ ਜਾਂ ਵੱਡਾ ਬਿਆਨ ਨਹੀਂ ਆਇਆ, ਪਰ ਦੂਜੀਆਂ ਪਾਰਟੀਆਂ ਨੇ ਬਿਆਨ ਦਿੱਤੇ ਨੇ। ਸਭ ਇਹ ਕਹਿ ਰਹੇ ਨੇ ਕਿ ਜੇ ਆਮ ਆਦਮੀ ਪਾਰਟੀ ਦੀ ਆਪਣੀ ਹੀ ਇੱਕ ਆਗੂ ਇਹ ਗੱਲ ਕਹਿ ਰਹੀ ਹੈ ਤੇ ਆਮ ਆਦਮੀ ਪਾਰਟੀ ਇਹ ਤੇ ਚੁੱਪ ਕਿਉਂ ਹੈ? ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਗੀ ਕਿ ਇੱਕ ਪਾਰਟੀ ਦੀ ਇੱਕ ਮਹਿਲਾ ਆਗੂ ਇੰਨਾ ਵੱਡਾ ਦੋਸ਼ ਲਾ ਰਹੀ ਹੈ। ਔਰ ਉਹਨੇ ਤਾਂ ਇਹ ਵੀ ਕਿਹਾ ਭਗਵੰਤ ਮਾਨ, ਕੇਜਰੀਵਾਲ ਇਹ ਸਾਰੇ ਵਿਭਵ ਕੁਮਾਰ ਹੋਰਾਂ ਦੇ ਨਾਲ ਰਲੇ ਹੋਏ ਨੇ ਔਰ ਸਾਰਿਆਂ ਦੀ ਮਿਲੀ ਭੁਗਤ ਹੈ। ਔਰ ਦੂਜੇ ਪਾਸੇ ਉਹਨੇ ਇਸ ਤਰ੍ਹਾਂ ਦੇ ਵੀ ਸੰਕੇਤ ਦਿੱਤੇ, ਜਿਹੜਾ ਉਹਨੇ ਐਕਸ ਦੇ ਉੱਪਰ ਲਿਖ ਕੇ ਪਾਇਆ ਸਵਾਤੀ ਮਾਲੀਵਾਲ ਨੇ, ਉਹਨੇ ਇਸ ਤਰ੍ਹਾਂ ਦੇ ਸੰਕੇਤ ਦਿੱਤੇ ਕਿ ਭਗਵੰਤ ਮਾਨ ਕੋਲੋਂ ਆਉਣ ਵਾਲੇ ਟਾਈਮ ਦੇ ਵਿੱਚ ਤਾਕਤ ਜਿਵੇਂ ਖੋਈ ਜਾ ਰਹੀ ਹੋਵੇ। ਤਾਂ ਇਹ ਇੱਕ ਵੱਡਾ ਸਵਾਲ ਬਣਿਆ ਹੀ ਹੋਇਆ। ਹੁਣ ਭਗਵੰਤ ਮਾਨ ਆਉਣ ਵਾਲੇ ਟਾਈਮ 'ਚ ਮੁੱਖ ਮੰਤਰੀ ਰਹੂਗਾ ਕਿ ਨਹੀਂ ਰਹੂਗਾ, ਇਹਦੇ ਉੱਪਰ ਵੀ ਸਵਾਲੀਆ ਨਿਸ਼ਾਨ ਵੱਡੇ ਰੂਪ 'ਚ ਖੜਾ ਹੈ। ਜਾਪਦਾ ਇੰਜ ਹੈ ਕਿ ਆਉਣ ਵਾਲੇ ਦਿਨਾਂ 'ਚ ਜਾਂ ਤਾਂ ਭਗਵੰਤ ਮਾਨ ਮੁੱਖ ਮੰਤਰੀ ਦੇ ਅਹੁਦੇ ਤੇ ਨਹੀਂ ਰਹੂਗਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਬਖੇੜਾ ਪੰਜਾਬ ਦੇ ਵਿੱਚ ਖੜਾ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ 'ਚ ਪੰਜਾਬ 'ਚ ਸਭ ਕੁਝ ਅੱਛਾ ਨਹੀਂ ਚੱਲ ਰਿਹਾ। ਕਈ ਛੋਟੇ-ਛੋਟੇ ਅੰਦਰੂਨੀ ਧੜੇ ਬਣਨ ਦੀਆਂ ਖਬਰਾਂ ਜਿਹੜੀਆਂ ਨੇ ਉਹ ਲਗਾਤਾਰ ਆ ਰਹੀਆਂ ਨੇ ਔਰ ਬਾਕੀ ਪਾਰਟੀਆਂ ਵਾਂਗ ਧੜੇ ਬਣ ਚੁੱਕੇ ਨੇ। ਕਾਂਗਰਸ ਦੀ ਫੱਟੀ ਵੀ ਪੰਜਾਬ ਦੇ ਵਿੱਚ ਧੜੇਬਾਜ਼ੀ ਨੇ ਪੋਚੀ ਹੈ। ਇਸੇ ਹੀ ਤਰ੍ਹਾਂ ਦੂਜੀਆਂ ਪਾਰਟੀਆਂ, ਅਕਾਲੀ ਦਲ ਦਾ ਵੀ ਜਿਹੜਾ ਬੇੜਾ ਉਹ ਜਿੱਥੇ ਉਹਨਾਂ ਦੀਆਂ ਆਪਣੀਆਂ ਗਲਤੀਆਂ ਤੇ ਹੰਕਾਰ ਨੇ ਡੁਬੋਇਆ, ਉੱਥੇ ਧੜੇਬਾਜ਼ੀ ਨੇ ਵੀ ਉਹਨਾਂ ਨੂੰ ਮਾਂਜਿਆ। ਇਸੇ ਹੀ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਵੀ ਨਜ਼ਰ ਆ ਰਹੀ ਹੈ। ਉਧਰ ਬੀਜੇਪੀ ਵੀ ਪੰਜਾਬ 'ਚ ਧੜਿਆਂ 'ਚ ਵੰਡੀ ਨਜ਼ਰ ਆ ਰਹੀ ਹੈ ਔਰ ਜਿਹੜੇ ਬੀਜੇਪੀ 'ਚ ਚਾਈਂ ਚਾਈਂ ਗਏ ਸੀ ਕਾਂਗਰਸ ਛੱਡ ਕੇ, ਚਾਹੇ ਉਹ ਕੈਪਟਨ ਅਮਰਿੰਦਰ ਸੀ, ਚਾਹੇ ਉਹ ਸੁਨੀਲ ਜਾਖੜ ਸੀ ਜਾਂ ਹੋਰ ਨੇ, ਉਹ ਅੰਦਰੇ ਅੰਦਰ ਦਬੇ ਘੁੱਟੇ ਨਜ਼ਰ ਆ ਰਹੇ ਨੇ। ਤੇ ਜਿਹੜੇ ਕੈਪਟਨ ਅਮਰਿੰਦਰ ਨੇ, ਉਹਨਾਂ ਨੇ ਤਾਂ ਆਪਣੀ ਭੜਾਸ ਪਿਛਲੇ ਦਿਨੀਂ ਕੱਢ ਵੀ ਦਿੱਤੀ ਸੀ, ਜਦੋਂ ਉਹਨਾਂ ਨੇ ਦਾਣਾ ਮੰਡੀ 'ਚ ਜਾ ਕੇ ਕਹਿ ਦਿੱਤਾ ਸੀ ਕਿ ਸਾਡੇ ਤੋਂ ਭਾਜਪਾ ਸਲਾਹ ਹੀ ਨਹੀਂ ਲੈਂਦੀ। ਉਹ ਕਹਿੰਦਾ ਮੈਂ ਮੁੱਖ ਮੰਤਰੀ ਰਿਹਾ ਪੰਜਾਬ ਦਾ ਇੰਨੀ ਵਾਰ, ਮੇਰੇ ਕੋਲ ਤਜਰਬਾ ਹੈ, ਪਰ ਸਾਡੀ ਕੋਈ ਪੁੱਛਗਿੱਛ ਹੀ ਨਹੀਂ। ਤੇ ਉਹਨਾਂ ਦੀ ਪੁੱਛਗਿੱਛ ਨਾ ਹੋਣ ਦੇ ਮਾਮਲੇ ਤੇ ਜਿਹੜੇ ਚਰਨਜੀਤ ਚੰਨੀ ਹੈ, ਉਹਨਾਂ ਨੇ ਪਿਛਲੇ ਦਿਨੀਂ ਇੱਕ ਚੁਟਕਲਾ ਸੁਣਾ ਮਾਰਿਆ ਤੇ ਉਹ ਚੁਟਕਲੇ ਦੇ ਉੱਪਰ ਵੀ ਵੱਡਾ ਰੌਲਾ ਪਿਆ। ਜਦੋਂ ਉਹਨਾਂ ਨੇ ਡੱਬੂ ਕੁੱਤੇ ਦੀਆਂ ਦੋ ਰੰਨਾਂ ਵਾਲਾ ਚੁਟਕਲਾ ਸੁਣਾਇਆ ਤਾਂ ਉਹਦੇ ਉੱਪਰ ਬਾਅਦ ਚ ਚਰਨਜੀਤ ਚੰਨੀ ਨੇ ਮਾਫੀ ਮੰਗੀ ਹੈ, ਪਰ ਹਾਲਤ ਚਰਨਜੀਤ ਚੰਨੀ ਨੇ ਦੱਸਿਆ ਕਿ ਭਾਜਪਾ ਵਾਲੇ ਜਿਹੜੇ ਪੰਜਾਬ ਦੇ ਲੀਡਰ ਨੇ, ਉਹਨਾਂ ਦੀ ਇਹ ਬਣੀ ਹੋਈ ਹੈ। ਸੋ ਅੱਜ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਕੀਤਾ ਗਿਆ, ਉਹਨਾਂ ਦੀ ਥਾਂ ਤੇ ਅਮਨ ਅਰੋੜਾ ਨੂੰ ਲਾਇਆ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਲਓ ਜੀ, ਅੱਜ ਉਹੀ ਹੋ ਗਿਆ ਜਿਹਦਾ ਖਦਸ਼ਾ ਸੀ ਤੇ ਜਿਹਦੀ ਚਰਚਾ ਸੀ। ਭਗਵੰਤ ਮਾਨ ਨੂੰ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਭਗਵੰਤ ਮਾਨ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਦੀ ਥਾਂ ਦੇ ਉੱਪਰ ਨਵਾਂ ਬੰਦਾ ਅੱਜ ਲਾ ਦਿੱਤਾ ਗਿਆ। ਹਾਂ ਬਿਲਕੁਲ, ਭਗਵੰਤ ਮਾਨ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਪ੍ਰਧਾਨ ਸੀ ਪੰਜਾਬ ਦਾ, ਪਿਛਲੇ ਲੰਬੇ ਟਾਈਮ ਤੋਂ ਭਗਵੰਤ ਮਾਨ ਹੀ ਪਾਰਟੀ ਦਾ ਪ੍ਰਧਾਨ ਚੱਲਿਆ ਆ ਰਿਹਾ ਸੀ ਔਰ ਪਿਛਲੇ ਟਾਈਮ ਤੋਂ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਆਪਸ 'ਚ ਦੂਰੀਆਂ ਵਧੀਆਂ। ਉਦੋਂ ਤੋਂ ਦੋ ਤਰ੍ਹਾਂ ਦੇ ਖਦਸ਼ੇ ਚੱਲ ਰਹੇ ਸੀ, ਦੋ ਤਰ੍ਹਾਂ ਦੀਆਂ ਚਰਚਾ ਚੱਲ ਰਹੀਆਂ ਸੀ। ਆਪਾਂ ਵੀ ਤੁਹਾਨੂੰ Live Sach TV ਤੇ ਇਹ ਦੋਵੇਂ ਗੱਲਾਂ ਬਾਰ-ਬਾਰ ਦੱਸੀਆਂ। ਪਹਿਲੀ ਕਿ ਭਗਵੰਤ ਮਾਨ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਕਰਕੇ ਉਹਦੀ ਥਾਂ ਤੇ ਨਵਾਂ ਬੰਦਾ ਲਾਇਆ ਜਾਊਗਾ, ਤੇ ਦੂਜਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਪਾਸੇ ਕਰਕੇ ਉਹਦੀ ਥਾਂ ਤੇ ਨਵਾਂ ਬੰਦਾ ਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਨਹੀਂ ਤਾਂ ਭਗਵੰਤ ਮਾਨ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਖਤਮ ਕਰ ਦਿੱਤੀਆਂ ਜਾਣਗੀਆਂ ਤੇ ਉਹ ਸਿਰਫ ਨਾਂ ਦਾ ਮੁੱਖ ਮੰਤਰੀ ਰਹਿ ਜਾਏਗਾ। ਤੇ ਅੱਜ ਇਹ ਵੱਡੀ ਖਬਰ ਆ ਗਈ ਹੈ ਕਿ ਭਗਵੰਤ ਮਾਨ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਦੀ ਥਾਂ ਤੇ ਅਮਨ ਅਰੋੜਾ ਨੂੰ ਪ੍ਰਧਾਨ ਲਾ ਦਿੱਤਾ ਗਿਆ।